ਲਓ ਵੀ ਮਿੱਤਰੋ, ਇੰਨੀ ਚੜ੍ਹਾਈ ਆ ਗਈ। ਹੁਣ ਆਪਾਂ ਸ਼ਿਮਲੇ ਜਾ ਰਹੇ ਹਾਂ ਮਿੱਤਰੋ, ਤੇ ਬਸ ਨੇੜੇ ਹੀ ਪਹੁੰਚੇ ਹੋਏ ਆ। ਤੇ ਆ ਤੁਹਾਨੂੰ ਦਿਖਾਉਣੇ ਇੱਧਰ ਪਹਾੜਾਂ ਦਾ ਮਾਹੌਲ। ਤੇ ਆ ਦੇਖੋ, ਇਸ ਤਰੀਕੇ ਨਾਲ ਸ਼ੈਡਾਂ ਦੇ ਮਤਲਬ ਇਹਨੂੰ ਪਤਾ ਨਹੀਂ ਕੀ ਕਹਿੰਦੇ, ਕੰਧਾਂ ਜਿਹੀਆਂ ਕੱਢੀਆਂ ਪਈਆਂ ਨੇ। ਆਹ ਦੇਖੋ ਤੁਸੀਂ, ਇਹਦਾ ਮਤਲਬ ਵੀ ਰੋਕੀਆਂ ਹੋਈਆਂ ਨਾ ਵੀ ਡਿੱਗਣ ਤੋਂ। ਤੇ ਆਹ ਦੇਖੋ ਕਿੰਨੀ ਚੜ੍ਹਾਈ ਆ ਯਾਰ, ਆਹ ਦੇਖੋ।
ਗੱਡੀ ਟਪਾਈ ਲੱਗੀ ਫਿਰ।
ਆਹ ਦੇਖੋ, ਬਹੁਤ ਔਖਾ ਕੰਮ ਆ। ਤੇ ਗੱਡੀ ਟਪਾ ਦੀਆਂ, ਦੇਖੋ ਕਿੰਨੀ ਢਲਾਣ ਬਣੀ ਹੋਈ ਆ, ਬਹੁਤ ਜ਼ਿਆਦਾ ਆ। ਫੋਨ ਦੇ ਵਿੱਚ ਤੁਹਾਨੂੰ ਘੱਟ ਲੱਗ ਰਹੀ ਆ। ਤੇ ਆ ਤੁਸੀਂ ਦੇਖ ਸਕਦੇ ਹੋ।
ਹਾਂ, ਫੋਨ 'ਚ ਪਤਾ ਨਹੀਂ ਲੱਗਦਾ ਬਾਈ।
ਹਾਂ, ਫੋਨ 'ਚ ਪਤਾ ਨਹੀਂ ਲੱਗਦਾ। ਤੇ ਆਹ ਪਾਣੀ ਪੂਣੀ ਨਿਕਲਣ ਵਾਸਤੇ ਜੁਗਾੜ ਇੱਧਰ ਕਰਿਆ ਹੋਇਆ। ਤੇ ਆ ਤੁਸੀਂ ਦੇਖ ਸਕਦੇ ਹੋ।
92 ਰੋਡ ਆ ਗਈ ਨਾ।
ਪਤਾ ਤਾਂ ਆਪਦੇ ਕੰਨ ਜੇ ਹੋਰ ਹੋਈ ਜਾਂਦੇ ਆ ਨਾ।
ਕੰਨ ਜੇ ਬਈ, ਸੱਚੀ ਗੱਲ ਆ ਨਾ, ਮਤਲਬ ਬੋਲੇ ਜੇ ਹੋ ਗਏ, ਪਤਾ ਨਹੀਂ ਕੀ ਹੋ ਗਿਆ ਨਾ।
ਜਿਵੇਂ ਗੱਡੀ ਲੋਡ ਮੰਨੀ ਜਾਂਦੀ ਹੁੰਦੀ ਆ। ਆ ਗਈ ਮੇਨ ਰੋਡ ਓਏ।
ਅੱਛਾ, ਮੇਨ ਰੋਡ ਆ ਗਈ ਮਿੱਤਰੋ, ਆਹ ਦੇਖੋ। ਔਰ ਇਹ ਪਹਾੜ ਪਾਟਿਆ ਪਿਆ ਬਾਈ ਨਾ ਉਹ।
ਹੁਣ ਦੇਖੋ ਆਪਾਂ ਵੀ ਜਾਣਾ ਕਿੱਧਰ ਆ ਸ਼ਿਮਲੇ।
ਔਰ ਮਿੱਤਰੋ, ਪਹਾੜ 'ਚ ਤਰੇੜ ਆਈ ਪਈ ਆ।
ਤੁਸੀਂ ਦੇਖੋ ਹੁਣ ਕਿੱਧਰ ਨੂੰ ਜਾਣਾ ਬਾਈ।
ਤੇ ਆ ਆ ਗਿਆ ਹਾਈਵੇ ਰੋਡ।
ਕਿ ਉੱਥੋਂ ਯੂ ਟਰਨ ਕਰ ਲਿਆ
ਸ਼ਿਮਲਾ, ਸ਼ਿਮਲਾ ਮਿੱਤਰੋ, ਸ਼ਿਮਲਾ।
ਇੱਧਰ ਹੀ ਜਾ ਕੇ।
ਪੁੱਛ ਲਓ ਕਿੱਧਰ ਆ, ਇੱਧਰ ਹੀ ਆ ਨਾ?
ਓਕੇ।
ਲਓ ਵੀ, ਹੁਣ ਜਾਂਦੇ ਆ ਸ਼ਿਮਲੇ ਵਾਲੀ ਸਾਈਡ ਆਪਾਂ।
ਭਰਾਵੋ, ਬਚਤ ਰਹਿ ਗਈ, ਨਿਕਲਿਆ ਕੁੱਲ ਮਿਲਾ ਕੇ।
ਨਿਕਲਿਆ ਤੇ ਖਤਰੇ ਵਾਲਾ ਕੰਮ ਬਹੁਤ ਸੀਗਾ।
ਬਾਈ, ਬਹੁਤ ਜ਼ਿਆਦਾ।
ਤੇ ਚੀਜ਼ ਦੇਖਣ ਨੂੰ ਤਾਂ ਬਾਈ ਮੇਰੇ ਹਿਸਾਬ ਨਾਲ ਕੁਝ ਵੀ ਨਹੀਂ ਯਾਰ, ਇਸ ਹਿਸਾਬ ਨਾਲ।
ਦੇਖਣ ਨੂੰ ਕੁਛ ਨਹੀਂ ਤੁਹਾਨੂੰ ਦਿਖਾ ਸਕਦੀ।
ਹਨਾ? ਕੱਲਾ ਨਹਾਉਣ ਵਾਲਾ ਸਿਸਟਮ ਆ, ਪਾਣੀ ਜਿਹਾ ਆਉਂਦਾ ਉੱਥੇ, ਡੱਕਾ ਨਹੀਂ ਬਾਈ, ਹਨਾ। ਪਰ ਆਪਦਾ ਬਾਈ ਚਲੋ, ਜਿਹਨੇ ਕਹਿੰਦੇ ਆ ਕਿ ਪੱਟਾਂ 'ਚ ਦਮ ਹੈਗਾ ਬਾਈ, ਵਗ ਜਾ ਕਰੋ ਆਪਦਾ, ਹਨਾ।
ਬਾਹਲਾ ਬਾਈ ਰਿਸਕ ਵਾਲਾ ਕੰਮ।
ਰਿਸਕ ਬਹੁਤ ਆ ਤੇ ਤੁਹਾਡੀ ਮਰਜ਼ੀ ਅੱਗੇ। ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪਦਾ ਹੋਰ ਕਿਤੇ ਘੁੰਮ ਲਓ ਹਨਾ, ਸ਼ਿਮਲੇ ਵਗ ਜਾਓ। ਬਾਕੀ ਉੱਥੇ ਤੁਹਾਨੂੰ ਦੱਸਾਂਗੇ ਮਾਹੌਲ ਵੀ ਦੇਖਣ ਯੋਗ ਕਿਹੜੀ ਕਿਹੜੀ ਚੀਜ਼ ਹੈਗੀ ਆ, ਉੱਥੇ ਜਾਇਆ ਕਰੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ।
ਕੁੱਲ ਮਿਲਾ ਕੇ ਇਹਨੂੰ ਗੱਲ ਨਿਬੇੜ ਬਾਈ, ਰਾਜਸਥਾਨ ਵਗ ਜਾ।
ਰਾਜਸਥਾਨ, ਹਾਂ, ਉਹ ਬਹੁਤ ਘੈਂਟ ਚੀਜ਼ ਆ ਬਈ ਰਾਜਸਥਾਨ ਵੀ, ਸਹੀ ਗੱਲ ਆ। ਉਧਰ ਮੈਂ ਗਿਆ ਹੋਇਆ।
ਬੜਾ ਖਤਰਨਾਕ ਕੰਮ ਹੈ।
ਤੇ ਉਧਰ ਕਿੱਧਰ? ਉਧਰ?
ਨਹੀਂ, ਆਹ ਜਿਹੜਾ ਹੁਣ ਦੇਖ।
ਆਹ ਤਾਂ ਭੈੜਾ।
ਹਾਂ, ਇਹਦਾ ਬਹੁਤ। ਬਾਕੀ ਤੁਸੀਂ ਵੀਡੀਓ 'ਚ ਦੇਖੀ ਚੱਲੋ ਬਾਈ, ਬਹੁਤ ਮਤਲਬ ਔਖਾ ਕੰਮ ਆ ਹਨਾ, ਤੁਸੀਂ ਦੇਖ ਰਹੇ ਹੋ।
ਹੁਣ ਖੁੱਲੀ ਗੱਡੀ ਜੀ ਵੀ ਓਏ।
ਬਾਕੀ
ਤੂੰ ਵੀ ਗਿਆ ਸੀ।
ਫੜ ਲਈ ਸੀ।
ਘੈਂਟ ਘੈਂਟ ਚੀਜ਼ਾਂ ਨੇ, ਤੁਹਾਨੂੰ ਦੱਸਾਂਗੇ ਆਪਾਂ ਹਨਾ।
ਤੁਸੀਂ ਚਲਾ।
ਤੇ ਬਾਕੀ ਤੁਸੀਂ ਕੀ ਕਹਿੰਦੇ ਹੋ ਬਾਈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਆ ਮਾਹੌਲ?
ਮਾਹੌਲ ਬਹੁਤ ਵਧੀਆ ਬਾਈ, ਪਰ ਥੋੜਾ ਜਿਹਾ ਰਿਸਕੀ ਕੰਮ ਆ ਪਹਾੜੀ ਹਾਂ।
ਰਿਸਕੀ ਆ ਨਾ, ਰਿਸਕੀ ਆ। ਰਿਸਕ ਬਹੁਤ ਹੈਗਾ। ਤੇ ਆਹ ਦੇਖੋ, ਉਹ ਥੱਲੋਂ ਆਏ ਆ।
ਆਹ ਰੋਡ ਆ ਗਿਆ ਤਾਂ 92 ਆ ਗਿਆ, ਉਹ ਥੋੜਾ ਜ਼ਿਆਦਾ ਰਿਸਕੀ ਕੰਮ।
ਇਹਦਾ ਨਜ਼ਾਰਾ ਬਾਈ ਜਮਾ ਪਤਾ ਹੀ ਨਹੀਂ ਲੱਗਦਾ ਹਨਾ।
ਆਪਣੇ ਬਠਿੰਡੇ ਵਾਲਾ ਕੰਮ ਹੋ ਗਿਆ।
ਘੈਂਟ ਗੱਲਬਾਤ ਆ। ਤੇ ਆਹ ਦੇਖੋ ਬਾਈ, ਜਮਾ ਬਠਿੰਡੇ ਵਾਲਾ ਕੰਮ ਹੋਇਆ ਪਿਆ ਜਮਾ, ਹਾਈਵੇ ਰੋਡ ਵੱਡਾ। ਤੇ ਉਹ ਦੇਖੋ ਇੰਨੀ ਚੜ੍ਹਾਈ ਆ, ਉਹ ਦੇਖੋ ਫੋਨ 'ਚ ਘੱਟ ਲੱਗ ਰਹੀ ਹੈ ਤੁਹਾਨੂੰ। ਆਹ ਤੁਹਾਨੂੰ ਦਿਖਾਈਏ ਗੱਡੀਆਂ ਗੁੱਡੀਆਂ ਵਾਲੇ।
ਫੋਨ ਆਈ ਜਾਂਦਾ।
ਆਹ ਦੇਖੋ।
ਇਹਦਾ
ਐ ਆ ਮਿੱਤਰੋ। ਤੇ ਆਹ ਦੇਖੋ ਕਿੰਨੇ ਘੈਂਟ ਲੋਕੇਸ਼ਨ ਆ ਨਾ, ਦੇਖੋ, ਆਹ ਦੇਖੋ, ਐ ਮਿੱਤਰੋ।
ਹੈਲੋ।
ਤੇ ਆਹ ਦੇਖੋ ਸਾਡੀ
ਓਏ ਸ਼ਿਮਲੇ ਗਏ ਆ। ਮੈਂ, ਗੁਰਵਿੰਦਰ ਤੇ ਦੋ ਹੋਰ ਆ ਮਿੱਤਰ।
ਆਹ ਦੇਖੋ ਕਿੰਨੀ ਸੋਹਣੀ ਕੋਠੀ ਲੱਗ ਰਹੀ ਹੈ, ਕਿਆ ਐ ਕਲਰ ਬਹੁਤ ਸੋਹਣੇ ਕੀਤੇ ਹੋਏ ਮਿੱਤਰ ਇਹਦੇ।
ਮੈਂ ਤਾਂ ਕਿਹੜਾ ਬਣਾ ਲਿਆ, ਕਹਿੰਦਾ ਚੱਲ ਇਹਨੇ ਆਹ ਤੇਰੇ ਸ਼ੂਟ ਸ਼ਾਟ ਜੀ ਕਰਨੀ ਸੀ।
ਪਹਾੜ ਹੀ ਪਹਾੜ ਕਿੰਨੇ ਸੋਹਣੇ ਲੱਗਦੇ ਆ।
ਗੁਰਵਿੰਦਰ ਨੇ।
ਘੈਂਟ ਗੱਲਬਾਤ।
ਹਾਂ।
ਆਹ ਦੇਖੋ।
ਇਹ ਫਿਰ ਬਲੌਜਰ ਬਣਾਉਣੇ ਸੀ। ਬਲੌਜਰ, ਬਲੌਗ ਬਣਾਉਣੇ ਸੀ ਨੇ।
ਵਲੌਗ, ਵਲੌਗ। ਆਹ ਦੇਖੋ।
ਹਾਂ।
ਤੇ ਇੱਧਰ ਬਾਈ ਹੋਰ ਕੋਈ ਕਮਾਈ ਦਾ ਸਾਧਨ ਹੈ ਨਹੀਂ ਮਤਲਬ ਹਨਾ, ਟਾਵੇਂ ਟਾਵੇਂ।